ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਹਜ਼ੂਰ ਸਾਹਿਬ ਵਾਪਸ ਆ ਰਹੇ ਹਾਂ ਜੀ। ਵਿੱਚ ਪਹੁੰਚ ਇੱਕ ਵੀਡੀਓ ਆਪ ਜੀ ਨੂੰ ਹੋਰ ਬਣਾ ਕੇ ਭੇਜਣ ਲੱਗੇ ਹਾਂ। ਔਰ ਰੱਖੋ ਔਰ ਮਜ਼ੇ ਮਾਣੋ। ਇਹ ਐਮਪੀ ਫੋਟੋ, ਐਮਪੀ ਦੀ ਹੈ। ਆਪਾਂ ਐਮਪੀ ਵਿੱਚ ਪਹੁੰਚੇ। ਇਹ ਵੱਡੇ ਪੱਖੇ ਚੱਲ ਰਹੇ ਨੇ ਜੋ ਬਿਜਲੀ ਵੀ ਪੈਦਾ ਕਰਦੇ ਹਨ। ਇਹ ਬੜੇ ਬੜੇ ਪੱਖੇ ਚੱਲ ਰਹੇ ਹਨ ਜੋ ਕਿ ਬਿਜਲੀ ਵੀ ਪੈਦਾ ਕਰਦੇ ਹਨ। ਇਹ ਜ਼ਿਆਦਾ ਐਮਪੀ ਦੇ ਵਿੱਚ ਹੀ ਲੱਗੇ ਹੋਏ ਹਨ। ਬਹੁਤ ਹੀ ਚੱਲਦੇ ਹਨ ਪੱਖੇ ਇੱਥੇ। ਇਹ ਬਿਜਲੀ ਵੀ ਪੈਦਾ ਕਰਦੇ ਹਨ। ਆਪ ਦੇਖੋ, ਪੂਰਾ ਜੰਗਲ ਏਰੀਆ ਹੈ, ਕੋਈ ਇੱਥੇ ਨਹੀਂ ਹੈ। ਇਹ ਪਹਾੜੀ ਇਲਾਕਾ ਹੈ। ਆਪ ਦੇਖੋ, ਗੱਡੀਆਂ ਜਾ ਰਹੀਆਂ ਹਨ। ਇਹ ਸਾਰਾ ਪਹਾੜੀ ਇਲਾਕਾ ਹੈ, ਇੱਥੇ ਕੋਈ ਫਸਲ ਨਹੀਂ ਹੁੰਦੀ। ਬਹੁਤ ਹੀ ਵੀਰਾਨੀ ਹੈ। ਗੱਡੀਆਂ ਚੱਲ ਰਹੀਆਂ, ਪਿੱਛੇ ਹੋਰ ਵੀ ਆ ਰਹੀਆਂ ਹਨ। ਸੰਗਤ ਜੀ, ਵੀਡੀਓ ਚੰਗੀ ਲੱਗੇ ਤਾਂ ਲਾਈਕ, ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰਿਓ ਔਰ ਸਬਸਕ੍ਰਾਈਬ ਵੀ ਕਰਿਓ। ਆਪ ਜੀ ਤੇ ਬਹੁਤ ਭਰੋਸਾ ਹੈ ਕਿ ਆਪ ਕਰੋਗੇ, ਲਾਈਕ ਵੀ ਕਰਿਓ, ਸਬਸਕ੍ਰਾਈਬ ਵੀ ਕਰਿਓ। ਬਹੁਤ ਧੰਨਵਾਦ ਜੀ ਕਾ, ਬਹੁਤ ਬਹੁਤ ਧੰਨਵਾਦ ਹੈ। ਦੇਖਦੇ ਰਹਿਣਾ ਵੀਡੀਓ, ਬਣਨਾ ਇਸ ਚੈਨਲ ਵਧੀਆ ਨਵੀਆਂ ਵੀਡੀਓ ਤੁਹਾਨੂੰ ਭੇਜਾਂਗੇ ਔਰ ਭੇਜ ਵੀ ਰਹੇ ਹਾਂ। ਆਪ ਦੇਖੋ, ਆਪ ਦੇਖਦੇ ਰਹੋ ਜੀ। ਭੇਜਾਂਗੇ, ਆਪ ਦੇਖ ਲਓ ਜੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।